ਕੀ ਨਾਮ ਹੈ ਤੁਹਾਡਾ?
ਦੇਵਰਾਜ ਜੀ।
ਦੇਵਰਾਜ ਜੀ, ਅੱਜ ਕਿਹੜੇ ਪਿੰਡ ਦੇ ਵਿੱਚ ਖੜੇ ਹੋ? ਇਹ ਜਿਹੜਾ ਕੰਮ ਚੱਲ ਰਿਹਾ ਜੀ ਮਿਸਤਰੀ ਦਾ, ਕੀ ਕਾਰਨ ਹੈ ਇਹ? ਸਾਰੀ ਤੁਹਾਡੀ ਜਿਹੜੀ ਸੰਗਤ ਹੈ ਖੜੀ ਹੈ ਜੀ, ਕੀ ਕਾਰਨ ਹੈ ਇਹ ਸਾਰਾ ਦੱਸੋ।
ਇਹ ਕਾਰਨ ਤਾਂ ਹੈ ਜੀ, ਇਹ ਥੋੜ੍ਹਾ ਚਿਰ ਪਹਿਲਾਂ ਜਿਹਨਾਂ ਦਾ ਅਸੀਂ ਮਕਾਨ ਬਣਾ ਰਹੇ ਹਾਂ, ਇਹ ਜੋ ਬਾਬਾ ਜੀ ਸੀ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਦਾ ਜੋ ਲੜਕਾ ਸੀ ਉਸ ਦੀ ਵੀ ਡੈਥ ਹੋ ਗਈ ਜੀ। ਅਤੇ ਇਹਨਾਂ ਦਾ ਜਿਹੜਾ ਛੋਟਾ ਭਰਾ ਲੜਕੇ ਦਾ, ਅਤੇ ਉਹ ਯਾਨੀ ਕਿ ਉਹਦੇ ਵੀ ਸੱਟ ਲੱਗੀ ਸੀ, ਯਾਨੀ ਕਿ ਥੋੜ੍ਹਾ ਜਿਹਾ ਉਹ ਵੀ ਅਪਸੈਟ ਜਿਹਾ ਰਹਿੰਦਾ ਵਿਚਾਰਾ। ਅਤੇ ਉਹ ਯਾਨੀ ਕਿ ਉਹਦਾ ਵਿਆਹ ਹੋ ਗਿਆ ਸੀ, ਉਸ ਤੋਂ ਬਾਅਦ ਤਿੰਨ ਕੁੜੀਆਂ ਨੇ ਜੀ ਉਹਦੇ, ਅਤੇ ਮਾਤਾ ਜੀ ਨੇ ਘਰੇ। ਅਤੇ ਜੋ ਇਹਨਾਂ ਦੀ ਭੈਣ ਸੀ ਉਸ ਨੇ ਸਾਨੂੰ ਕਿਹਾ ਕਿ ਬਾਈ ਜੀ ਐਂ ਕਰਕੇ ਮੇਰੇ ਭਾਈ ਦਾ ਯਾਨੀ ਕਿ ਮਕਾਨ ਡਿੱਗ ਗਿਆ ਬਿਲਕੁਲ ਹੀ, ਅਤੇ ਅਸੀਂ ਦੇਖ ਕੇ ਗਏ, ਬਿਲਕੁਲ ਹੀ ਆਪਦੇ ਆਪ ਹੀ ਡਿੱਗਿਆ ਪਿਆ ਸੀ। ਤਾਂ ਉਹ ਅਸੀਂ ਆਪਣੇ ਬਾਈ ਮਲਕੀਤ ਜੀ ਪਚਾਸੀ ਮੈਂਬਰ ਇਹਨਾਂ ਨਾਲ ਗੱਲ ਕਰੀ ਅਤੇ ਡੇਰੇ ਆਪਣੇ ਪੁੱਛਿਆ ਆਗਿਆ ਲਈ ਡੇਰੇ ਤੋਂ ਵੀ ਇਸ ਤਰ੍ਹਾਂ ਕਰਕੇ ਵੀ ਸਾਡੇ ਪਿੰਡ ਜ਼ਰੂਰੀ ਲੋੜਵੰਦ ਪਰਿਵਾਰ ਹੈ, ਉਸਦਾ ਮਕਾਨ ਬਣਾਉਣਾ ਜੀ। ਤਾਂ ਡੇਰੇ ਨੇ ਸਾਨੂੰ ਆਗਿਆ ਦਿੱਤੀ ਵੀ ਆਪਣੇ ਪਚਾਸੀ ਮੈਂਬਰਾਂ ਨੂੰ ਮਿਲ ਲਓ ਜੀ ਤੁਸੀਂ, ਅਤੇ ਜਿਵੇਂ ਜੇ ਤੁਹਾਨੂੰ ਯੋਗ ਲੱਗਦਾ ਤਾਂ ਮਕਾਨ ਬਣਾ ਲਓ ਜੀ। ਤਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਅਸੀਂ ਫਿਰ ਸ਼ੁਰੂਆਤ ਕਰੀ ਜੀ ਮਕਾਨ ਬਣਾਉਣ।
ਕੀ ਨਾਮ ਹੈ ਇਹਦਾ ਮਾਲਕ ਦਾ ਜਿਹਦਾ ਮਕਾਨ ਹੈ ਔਰ ਕਿਸ ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ?
ਇਹਦਾ ਨਾਮ ਤੇਜਾ ਤੇਜਾ ਸਿੰਘ ਹੈ ਜੀ, ਜੋ ਬਜ਼ੁਰਗ ਸੀ, ਅਤੇ ਉਹਨਾਂ ਦਾ ਲੜਕਾ ਜੀ, ਅਤੇ ਮਾਤਾ ਜੀ ਨੇ, ਅਤੇ ਇਹਦੇ ਤਿੰਨ ਕੁੜੀਆਂ ਨੇ ਜੀ, ਜੋ ਕਿ ਮੁ- ਮੁੰਡਾ ਨਹੀਂ ਹੋਇਆ ਜੀ।
ਜ਼ਿਮੀਂਦਾਰ ਪਰਿਵਾਰ ਨਾਲ।
ਜ਼ਿਮੀਂਦਾਰ ਪਰਿਵਾਰ ਹੈ ਜੀ। ਹਾਂ ਜੀ, ਇਸ ਤਰ੍ਹਾਂ ਕਰਕੇ ਫਿਰ
ਤੇ ਪਿੰਡ ਦੇ ਵਿੱਚ ਹਾਲਾਤ ਇਹਨਾਂ ਦੇ ਘਰ ਦੇ ਕਿਹੋ ਜਿਹੇ ਹਾਲਾਤ ਦੇਖੇ ਤੁਸੀਂ?
ਹਾਲਾਤ ਤਾਂ ਬਿਲਕੁਲ ਹੀ ਯਾਨੀ ਕਿ ਬਸ ਥੋੜ੍ਹੀ ਜਿਹੀ ਡਰਾਈਵਰੀ ਕਰਦਾ ਜੀ, ਜ਼ਮੀਨ ਜਮ੍ਹਾਂ ਨਹੀਂ ਹੈਗੀ ਜੀ ਇਹਨਾਂ ਕੋਲ, ਜਮ੍ਹਾਂ ਗਰੀਬ ਪਰਿਵਾਰ ਹੈ ਜੀ।
ਕੋਈ ਜ਼ਮੀਨ ਨਹੀਂ, ਕੁਛ ਨਹੀਂ, ਗਰੀਬ ਪਰਿਵਾਰ ਕਹਿ ਸਕਦੇ।
ਹਾਂ ਜੀ,
ਇਹ ਤੁਸੀਂ ਫਿਰ ਇਹ ਮਦਦ ਕਰ ਕਰ ਰਹੇ ਡੇਰੇ ਵੱਲੋਂ?
ਹਾਂ ਜੀ, ਆਪਣੇ ਡੇਰਾ ਸੱਚਾ ਸੌਦਾ ਵੱਲੋਂ ਜੋ ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾਂਦੇ ਨੇ ਉਹਨਾਂ ਅਨੁਸਾਰ, ਜਿਵੇਂ ਕਿ ਪਿੱਛੇ ਜੇ ਅਸੀਂ ਪਰਸੋਂ ਰਾਤ ਨੂੰ ਕੜਿਆਲ ਵੀ ਮਕਾਨ ਬਣਾਇਆ ਜੀ, ਅਤੇ ਉਸ ਆਪਣੇ ਮਾਨਵਤਾ ਭਲਾਈ ਦੀ ਆਪ ਸਭ ਨੂੰ ਪਤਾ ਹੀ ਹੈ ਕਿ ਜਿੰਨੇ ਵੀ ਕਾਰਜ ਚੱਲਦੇ ਨੇ ਉਹ ਕਾਰਜਾਂ ਦੇ ਤਹਿਤ ਹੀ ਅਸੀਂ ਸਾਡੇ ਪਿੰਡ ਦੇ ਵਿੱਚ ਮਕਾਨ ਬਣਾਇਆ ਜੀ।
ਇਹ ਮਕਾਨ ਫਿਰ ਬਣਾਉਣਾ ਤੁਸੀਂ ਕਦੋਂ ਸ਼ੁਰੂ ਕੀਤਾ ਜੀ, ਕਿੰਨੇ ਟਾਈਮ 'ਚ ਬਣਾ ਦੋਗੇ ਇਹਨੂੰ?
ਅਸੀਂ ਦੋ ਦਿਨਾਂ 'ਚ, ਤਿੰਨ ਦਿਨਾਂ 'ਚ ਤਾਂ ਇਹ ਢਾਹ ਤਾ ਜੀ ਸਾਰਾ, ਜਾਣੀ ਕਿ ਭੈਣਾਂ ਵੀ ਲੱਗੀਆਂ, ਸਾਰੇ ਪਿੰਡ ਦੀ ਸੰਗਤ ਲੱਗੀ, ਤਾਂ ਢਾਇਆ ਜੀ ਸਾਰਾ ਇਹ। ਢਾਉਣ ਤੋਂ ਬਾਅਦ ਫਿਰ ਅਸੀਂ ਜਾਣੀ ਕਿ ਅੱਜ ਸਵੇਰੇ ਸ਼ੁਰੂ ਕੀਤਾ ਜੀ, ਅੱਜ ਸ਼ਾਮ ਤੱਕ ਇਸ ਨੂੰ ਨੇਪਰੇ ਚਾੜ੍ਹ ਦਾਂਗੇ।
ਸ਼ਾਮ ਤੱਕ ਦੇ ਉੱਪਰ ਚਾੜ ਦੋਗੇ?
ਹਾਂ ਜੀ।
ਕਿੰਨੀ ਕੁ ਸੰਗਤ ਇਹਦੇ ਵਿੱਚ ਲੱਗੀ ਹੋਈ ਹੈ ਇਸ ਸੇਵਾ ਦੇ ਵਿੱਚ?
ਇਹ ਤਕਰੀਬਨ ਵੀਹ ਮਿਸਤਰੀ ਨੇ ਜੀ ਅਤੇ ਸੱਠ ਸੱਤਰ ਸੇਵਾਦਾਰ ਨੇ।
ਸੇਵਾ ਦਾ ਕਿੰਨਾ ਕੁ ਖਰਚਾ ਜਿਹੜਾ ਇਸ ਮਕਾਨ ਤੇ ਆ ਜਾਊਗਾ ਜੀ?
ਹਾਂ ਜੀ। ਇਹ 'ਤੇ ਤਕਰੀਬਨ ਸਵਾ ਤੋਂ ਡੇਢ ਲੱਖ ਦੇ ਦਰਮਿਆਨ ਖਰਚਾ ਆ ਜਾਊਗਾ ਜੀ।
ਇਹ ਸਾਰਾ ਤੁਹਾਡੀ ਸੰਗਤ ਵੱਲੋਂ ਕੀਤਾ ਗਿਆ?
ਹਾਂ ਜੀ, ਸੰਗਤ ਵੱਲੋਂ ਕੀਤਾ ਜਾ ਰਿਹਾ।
ਕੀ ਨਾਮ ਹੈ ਮਾਤਾ ਜੀ?
ਅਮਰਜੀਤ ਜੀ।
ਅਮਰਜੀਤ ਜੀ, ਅੱਜ ਤੁਹਾਡਾ ਮਕਾਨ ਬਣ ਰਿਹਾ ਹੈਗਾ ਡੇਰਾ ਪ੍ਰੇਮੀ ਵੱਲੋਂ, ਕਿਵੇਂ ਦੇਖਦੇ?
ਹਾਂਜੀ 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 ਹਾਂ, ਬਹੁਤ ਧੰਨਵਾਦ ਜੀ ਜਿਹੜੇ ਵੀਰ ਪ੍ਰੇਮੀ ਮੇਰੇ ਬਰ ਸਹਿਮਤ ਹੋਏ ਨੇ, ਮੇਰੇ ਮਕਾਨ ਬਣਾ ਰਹੇ ਨੇ। ਮੈਨੂੰ ਬਹੁਤ ਬੜੀ ਖੁਸ਼ੀ ਚੜ੍ਹੀ ਹੈ। ਮੈਨੂੰ ਸਰਕਾਰ ਵੱਲੋਂ ਕੋਈ ਉਹ ਨਹੀਂ ਮਿਲੀ ਮਦਦ।
ਕੋਈ ਪੈਨਸ਼ਨ ਵਗੈਰਾ ਲੱਗੀ ਹੋਈ ਜੀ? ਪੈਨਸ਼ਨ ਲੱਗੀ ਹੋਈ ਹੈ?
ਬੁਢੇਪਾ ਪੈਨਸ਼ਨ, ਹਾਂ, ਬੁਢੇਪਾ ਪੈਨਸ਼ਨ ਹੈ ਜੀ ਉਹਦੇ ਨਾਲ ਕੀ।
ਅੱਛਾ, ਹੋਰ ਕੋਈ ਤੁਹਾਨੂੰ ਮਦਦ ਨਹੀਂ ਮਿਲੀ?
ਨਾ ਜੀ, ਕੋਈ ਮਦਦ ਨਹੀਂ।
ਅੱਜ ਜਿਵੇਂ ਜਿਵੇਂ ਮਕਾਨ ਤੁਹਾਡਾ ਕਹਿੰਦੇ ਕਿ ਗਿਰਿਆ ਹੋਇਆ ਸੀਗਾ, ਜਿਵੇਂ ਕੱਚਾ ਮਕਾਨ ਸੀ, ਹੁਣ ਬਣ ਰਿਹਾ ਨਾ ਨਵਾਂ?
ਹਾਂ ਹਾਂ ਜਮੀ ਹਾਂ ਹਾਂ, ਬਹੁਤ ਵਧੀਆ ਬਣ ਰਿਹਾ ਜੀ।
ਮੁੰਡਾ ਤੁਹਾਡਾ ਜਿਹੜਾ ਦਿਹਾੜੀ ਦੱਪਾ ਕਰਕੇ ਘਰ ਚਲਾਉਂਦਾ?
ਉਹ ਹੈ ਮੁੰਡਾ ਜੀ।
ਹੂੰ ਧੰਨਵਾਦ ਕਰਨਾ ਚਾਹੁੰਦੇ ਹੋ ਅੱਜ ਤੁਸੀਂ?
ਹਾਂ ਹਾਂ, ਧੰਨਵਾਦ ਜੀ।
ਫਿਰ ਗੁਜ਼ਾਰਾ ਕਿਵੇਂ ਚੱਲਦਾ ਘਰ ਦਾ?
ਬਸ ਜੀ, ਇਹ ਦਸ ਹਜ਼ਾਰ ਮਿਲਦਾ ਜਾਂ ਜਿਹੜੀ ਪੈਨਸ਼ਨ ਹੁੰਦੀ ਹੈ ਜਵਾਕਾਂ ਨੂੰ ਫੜਾ ਦਈਦੀ ਆ, ਉਹੀ ਚਲਾਈ ਜਾਂਦਾ।
ਕੁੜੀਆਂ ਛੋਟੀਆਂ ਨੇ?
ਹਾਂ, ਛੋਟੀਆਂ ਨੇ ਜੀ, ਵੱਡੀਆਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹੁਣ ਜੀ ਬਹੁਤ ਵਧੀਆ ਚੱਲ ਰਿਹਾ ਜੀ, ਧੰਨਵਾਦ। ਮੇਰਾ ਮਕਾਨ ਖੜ੍ਹਾ ਹੋ ਗਿਆ, ਬਹਿੰਦੇ ਹੋ ਗਏ।
ਕੋਈ ਬੱਚਿਆਂ ਦੀ ਪੜ੍ਹਾਈ ਵਾਸਤੇ ਕੋਈ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ, ਕੋਈ ਮਦਦ ਕੀਤੀ ਜਾਵੇ?
ਹਾਂ। ਉਹ ਜੀ ਮਦਦ ਕਰਨ, ਸਰਕਾਰ ਕਰੇ ਬੱਚਿਆਂ ਦੀ ਪੜ੍ਹਾਈ ਵਾਸਤੇ। ਅੱਜ ਦੇਖੋ ਕੋਈ ਮਦਦ ਨਹੀਂ ਕਰੀ ਸਰਕਾਰ ਨੇ ਵੀ। ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਹੁਣ ਗਾਹਾਂ ਵਾਸਤੇ ਮਦਦ ਕਰ ਸਕਦੀ ਹੈ।
ਹੁਣ ਇੱਕ ਛੱਤ ਮਿਲ ਗਈ ਤੁਹਾਨੂੰ ਬੈਠਣ ਵਾਸਤੇ?
ਹਾਂਜੀ ਹਾਂ, ਹਾਂਜੀ, ਸੱਤ ਮਿਲ ਗਈ ਜੀ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਰੋਗਲੇ ਦਾ ਰਹਿਣ ਵਾਲਾ ਜੀ।
ਇਹ ਜਿਹੜਾ ਤੁਹਾਡਾ ਮਕਾਨ ਬਣ ਰਿਹਾ ਹੈ, ਕਿਹਨਾਂ ਵੱਲੋਂ ਮਕਾਨ ਬਣਾਇਆ ਜਾ ਰਿਹਾ ਹੈ ਔਰ ਕਹੇ ਜਿਹੇ ਤੁਹਾਡੇ ਪਰਿਵਾਰ ਦੇ ਹਾਲਾਤ ਸੀਗੇ?
ਹਾਂਜੀ। ਇਹ ਮੇਰਾ ਮਕਾਨ ਡੇਰਾ ਪ੍ਰੇਮੀਆਂ ਵੱਲੋਂ ਬਣਵਾਇਆ ਜਾ ਰਿਹਾ ਜੀ। ਮੇਰੇ ਹਾਲਾਤ ਥੋੜ੍ਹੇ ਗੰਭੀਰ ਤੇ ਜੀ, ਗਰੀਬੀ ਕਾਰਨ ਮੇਰਾ ਮਕਾਨ ਢਹਿ ਢੇਰੀ ਹੋ ਚੁੱਕਾ ਜੀ। ਅਤੇ ਹੁਣ ਮੇਰੇ ਤਿੰਨ ਬੇਟੀਆਂ ਨੇ ਜੀ। ਮੇਰੇ ਡੈਡੀ ਦੀ ਡੈਥ ਹੋ ਚੁੱਕੀ ਹੈ ਜੀ। ਮਾਤਾ ਮੇਰੇ ਬਿਮਾਰ ਰਹਿੰਦੇ ਨੇ ਜੀ। ਹੁਣ ਮੇਰੇ ਡੇਰਾ ਪ੍ਰੇਮੀ ਮੇਰਾ ਮਕਾਨ ਬਣਾ ਕੇ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕੱਚਾ ਸੀ ਸਾਰਾ ਮਕਾਨ ਪਹਿਲਾਂ?
ਹਾਂਜੀ, ਕੱਚਾ ਸੀ।
ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਸੀਗੇ?
ਅਸੀਂ ਬਸ ਐਂ ਤਾਏ ਚਾਚਿਆਂ ਦੇ ਆਪਦੇ ਘਰਾਂ 'ਚ ਹੀ ਜਿਹੜੇ ਹੈਗੇ ਸੀ ਉਹਨਾਂ ਨਾਲ ਰਹਿ ਰਹੇ ਸੀ।
ਕੈ ਕਮਰੇ ਬਣ ਰਹੇ ਨੇ ਹੁਣ?
ਹੁਣ ਆਪਣੇ ਦੋ ਕਮਰੇ ਇੱਕ ਰਸੋਈ ਬਣਾ ਰਹੇ ਨੇ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਤੁਹਾਡੀ ਮਦਦ ਕੀਤੀ ਜਾ ਰਹੀ ਹੈ?
ਮੈਂ ਬਹੁਤ ਖੁਸ਼ ਹਾਂ ਜੀ, ਮੇਰਾ ਵਧੀਆ ਕੰਮ ਕਰ ਰਹੇ ਨੇ ਜੀ ਪ੍ਰੇਮੀ, ਵਧੀਆ ਘਰ ਬਣਾ ਕੇ ਦੇ ਰਹੇ ਨੇ ਜੀ।
ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ?
ਮੈਂ ਜ਼ਿਮੀਂਦਾਰ ਜੱਟਾਂ ਦਾ ਮੁੰਡਾ ਜੀ।
ਜ਼ਮੀਨ ਜਮੂਨ ਹੈਗੀ ਆ?
ਨਾ, ਮੈਂ ਬੇਜ਼ਮੀਨਾ ਜ਼ਿਮੀਂਦਾਰ ਹਾਂ।
ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਤੁਹਾਨੂੰ ਮਿਲ ਰਹੀ?
ਨਾ, ਸਰਕਾਰ ਵੱਲੋਂ ਕੋਈ ਮਦਦ ਨਹੀਂ ਜੀ ਹੋ ਰਹੀ।
ਜਿਵੇਂ ਹੁਣ ਤੁਹਾਡੀ ਮਦਦ ਕੀਤੀ ਜਾ ਰਹੀ ਹੈ, ਮਕਾਨ ਬਣ ਰਿਹਾ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਖੁਸ਼ੀ ਹੈ ਜੀ, ਡੇਰਾ ਪ੍ਰੇਮੀਆਂ ਭਰਾਵਾਂ ਨੇ ਮੇਰਾ ਹੱਥ ਫੜਿਆ, ਮੇਰਾ ਮਕਾਨ ਬਣਾ ਕੇ।
ਬੱਚੇ ਤੁਹਾਡੇ ਕਿੰਨੇ ਕਿੰਨੇ ਕੁ ਸਾਲ ਦੇ ਨੇ ਕੁੜੀਆਂ?
ਮੇਰੀ ਇੱਕ ਕੁੜੀ ਛੇ ਸੱਤ ਸਾਲ ਦੀ ਹੈ ਜੀ, ਇੱਕ ਚਾਰ ਕੁ ਸਾਲ ਦੀ ਹੈ ਜੀ, ਇੱਕ ਡੇਢ ਕੁ ਸਾਲ ਦੀ ਹੈ, ਸਾਲ ਦੀ।
ਹੁਣ ਕੀ ਲੱਗਦਾ ਬੱਚਿਆਂ ਨੂੰ ਛੱਤ ਮਿਲ ਗਈ, ਕੋਈ ਸੁਧਾਰ ਹੋ ਸਕਦਾ ਜ਼ਿੰਦਗੀ 'ਚ?
ਹਾਂਜੀ ਹਾਂਜੀ, ਬਹੁਤ ਸੁਧਾਰ ਹੈ ਜੀ ਸਾਰਾ ਕੁਛ ਅੱਗੇ।
ਜਿਵੇਂ ਡੇਰਾ ਪ੍ਰੇਮੀ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਡੇਰਾ ਪ੍ਰੇਮੀ ਬਹੁਤ ਵਧੀਆ ਕੰਮ ਕਰਦੇ ਨੇ ਜੀ। ਇਹਨਾਂ ਦਾ ਇਹ ਕੰਮ ਮਨੁੱਖਤਾ ਦਾ ਵਧੀਆ ਕੰਮ ਕਰਦੇ ਨੇ, ਇਨਸਾਨੀਅਤ ਦਾ ਜੀ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ। ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਸੀਂ ਘਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ ਹੋ ਆਪਦਾ?
ਮੈਂ ਆਪ ਡਰਾਈਵਿੰਗ ਕਰਦਾ ਜੀ, ਆਪਣਾ ਪੰਜ ਦਸ ਹਜ਼ਾਰ ਰੁਪਇਆ, ਦਸ ਬਾਰਾਂ ਹਜ਼ਾਰ ਰੁਪਏ 'ਤੇ ਜੀ ਉਸੇ ਨਾਲ ਆਪਣਾ ਗੁਜ਼ਾਰਾ ਕਰਦਾ ਜੀ।